ਫਗਵਾੜਾ ਪੁਲਿਸ ਨੇ ਦੋ ਵੱਖ-ਵੱਖ ਮਾਮਲਿਆਂ ਵਿੱਚ ਤਿੰਨ ਵਿਅਕਤੀਆਂ ਨੂੰ ਨਾਜਾਇਜ਼ ਅਸਲੇ ਅਤੇ ਤੜਕਸਾਰ ਦੁਕਾਨ ਤੇ ਗੋਲੀਆਂ ਚਲਾਉਣ ਦੇ ਮਾਮਲੇ ਵਿੱਚ ਗ੍ਰਿਫਤਾਰ ਕਰਨ ਵਿੱਚ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਐਸਪੀ ਫਗਵਾੜਾ ਮੈਡਮ ਮਾਧਵੀ ਸ਼ਰਮਾ ਨੇ ਦੱਸਿਆ ਕਿ ਮਿਤੀ 15 ਅਕਤੂਬਰ ਨੂੰ ਤੜਕਸਾਰ ਬਲਵਿੰਦਰ ਸਿੰਘ, ਸਾਬਕਾ ਸਰਪੰਚ ਵਾਸੀ ਪਿੰਡ ਬੋਹਾਨੀ ਦੀਆਂ ਦੁਕਾਨਾਂ ਤੇ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਸਨ, ਜਿਸ ਸੰਬੰਧੀ ਪੁਲਿਸ ਨੇ ਨਾਮਾਲੂਮ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰਨ ਤੋਂ ਬਾਅਦ ਟੈਕਨੀਕਲ ਤਰੀਕੇ ਨਾਲ ਕੀਤੀ ਗਈ ਜਾਂਚ ਤੋਂ ਬਾਅਦ ਥਾਣਾ ਰਾਵਲਪਿੰਡੀ ਦੇ ਐਸਐਚਓ ਮੇਜਰ ਸਿੰਘ ਨੇ ਦੋਸ਼ੀ ਗਗਨਦੀਪ ਸਿੰਘ ਉਰਫ ਗੱਗੀ ਪੁੱਤਰ ਅਮਰੀਕ ਚੰਦ ਵਾਸੀ ਪਿੰਡ ਮਲਕਪੁਰ ਅਤੇ ਨਵਨੀਤ ਸਿੰਘ ਉਰਫ ਸੰਨੀ ਪੁੱਤਰ ਨਿਰਮਲ ਸਿੰਘ ਵਾਸੀ ਨਡਾਲੋ ਨੂੰ ਗ੍ਰਿਫਤਾਰ ਕੀਤਾ। ਉਨ੍ਹਾਂ ਕਿਹਾ ਕਿ ਪੁਲਿਸ ਵੱਲੋਂ ਉਕਤ ਦੋਸ਼ੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਨ ਤੋਂ ਬਾਅਦ ਰਿਮਾਂਡ ਹਾਸਲ ਕਰਕੇ ਪੁੱਛਗਿੱਛ ਕੀਤੀ ਜਾਵੇਗੀ।
ਫਗਵਾੜਾ ਦੇ ਪਿੰਡ ਰਾਵਲਪਿੰਡੀ ਦੇ ਬੁਹਾਨੀ ਪਿੰਡ ਦੇ ਵਿੱਚ ਇੱਕ ਫਾਇਰ ਦਾ ਇਨਸੀਡੈਂਟ ਹੋਇਆ ਸੀ, ਜਿੱਥੇ ਕਿ ਉੱਥੇ ਦੇ ਸਰਪੰਚ ਦੇ ਘਰ ਦੇ ਬਾਹਰ ਗੋਲੀਆਂ ਚਲਾ ਕੇ ਨੌਜਵਾਨ ਫਰਾਰ ਹੋ ਗਏ ਸਨ। ਇਸ ਕੇਸ ਨੂੰ ਪੁਲਿਸ ਦੇ ਵੱਲੋਂ ਟਰੇਸ ਕਰ ਲਿਆ ਗਿਆ ਹੈ ਤੇ ਜਿਹੜੇ ਲੋਕ ਇੱਥੇ ਦੋ ਕੀ ਲੋਕ ਗੋਲੀਆਂ ਚਲਾ ਕੇ ਗਏ ਸਨ, ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ। ਇਹਨਾਂ ਦੇ ਵਿੱਚੋਂ ਇੱਕ ਹੈ ਗਗਨਦੀਪ ਗੱਗੀ, ਮਲਕਪੁਰ ਪੀਐਸ ਰਾਵਲਪਿੰਡੀ ਦਾ ਵਾਸੀ ਹੈ, ਤੇ ਦੂਸਰਾ ਨਵਨੀਤ ਸਿੰਘ ਏਲੀਅਸ ਸਨੀ, ਇਹ ਵੀ ਥਾਣੇ ਰਾਵਲਪਿੰਡੀ ਦੇ ਏਰੀਆ ਦਾ ਰਹਿਣ ਵਾਲਾ ਹੈ। ਇਹਨਾਂ ਦੋਵਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ ਤੇ ਵਾਰਦਾਤ ਦੇ ਵਿੱਚ ਯੂਜ਼ ਹੋਇਆ ਬਾਈਕ ਇਹਨਾਂ ਦੇ ਕੋਲੋਂ ਬਰਾਮਦ ਕੀਤਾ ਗਿਆ।
ਇਸੇ ਤਰ੍ਹਾਂ ਹੀ ਐਸਪੀ ਫਗਵਾੜਾ ਮੈਡਮ ਮਾਧਵੀ ਸ਼ਰਮਾ ਨੇ ਅੱਗੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪੁਲਿਸ ਨੇ ਇਰਾਦਾ ਕਤਲ ਦੇ ਮਾਮਲੇ ਵਿੱਚ ਵੀ ਇੱਕ ਲੋੜੀਂਦੇ ਦੋਸ਼ੀ ਨੂੰ ਇੱਕ ਪਿਸਟਲ ਅਤੇ ਚਾਰ ਜਿੰਦਾ ਰੌਂਦ ਸਮੇਤ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਉਨ੍ਹਾਂ ਦੱਸਿਆ ਕਿ ਸੁਖਪ੍ਰੀਤ ਸਿੰਘ ਉਰਫ ਸੁੱਖਾ ਪੁੱਤਰ ਕੁਲਦੀਪ ਸਿੰਘ ਵਾਸੀ ਤੱਲਣ, ਜੋ ਕਿ ਪਹਿਲਾਂ ਈਸਟਵੁੱਡ ਵਿਖੇ ਨੌਕਰੀ ਕਰਦਾ ਸੀ, ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ ਸੀ ਅਤੇ ਸ਼ਾਮ ਸਮੇਂ ਸੁਖਪ੍ਰੀਤ ਸਿੰਘ ਆਪਣੇ ਸਾਥੀਆਂ ਨਾਲ ਈਸਟਵੁੱਡ ਵਿਖੇ ਆਇਆ, ਜਿਸ ਨੇ ਉੱਥੇ ਬਤੌਰ ਸਿਕਿਉਰਿਟੀ ਗਾਰਡ ਡਿਊਟੀ ਤੇ ਤੈਨਾਤ ਸੰਦੀਪ ਕੁਮਾਰ ਉਰਫ ਪੁੱਤਰ ਸਤਪਾਲ ਵਾਸੀ ਹਦੀਆਬਾਦ ਵੱਲੋਂ ਰੋਕਣ ਤੇ ਉਸ ਦੀ ਕੁੱਟਮਾਰ ਕੀਤੀ ਤੇ ਨਾਲ ਹੀ ਉਸ ਨੂੰ ਜਾਨੋਂ ਮਾਰਨ ਦੀ ਨੀਅਤ ਨਾਲ ਗੋਲੀ ਚਲਾ ਦਿੱਤੀ, ਜੋ ਕਿ ਸੰਦੀਪ ਕੁਮਾਰ ਦੇ ਪੱਟ ਵਿੱਚ ਵੱਜੀ, ਜਿਸ ਨਾਲ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਉਨ੍ਹਾਂ ਦੱਸਿਆ ਕਿ ਇਸ ਮਾਮਲੇ ਵਿੱਚ ਪੁਲਿਸ ਨੇ ਰੋਹਿਤ ਵਰਮਾ ਪੁੱਤਰ ਅਸ਼ਵਨੀ ਕੁਮਾਰ ਵਾਸੀ ਪਿੰਡ ਪੂਰਨਪੁਰ ਨੂੰ ਨਾਮਜ਼ਦ ਕੀਤਾ ਸੀ, ਜੋ ਕਿ ਇਸ ਵਾਰਦਾਤ ਤੋਂ ਬਾਅਦ ਕੁੱਲੂ ਪੁਲਿਸ ਵੱਲੋਂ ਨਸ਼ੇ ਸਮੇਤ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਨੂੰ ਪੁਲਿਸ ਨੇ ਪ੍ਰੋਟੈਕਸ਼ਨ ਵਾਰੰਟ ਤੇ ਲਿਆ ਕੇ ਗ੍ਰਿਫਤਾਰ ਕੀਤਾ, ਜਿਸ ਪਾਸੋਂ ਪੁਲਿਸ ਨੇ ਇੱਕ ਪਿਸਟਲ ਤੇ ਚਾਰ ਜਿੰਦਾ ਰੌਂਦ ਵੀ ਬਰਾਮਦ ਕੀਤੇ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਇੱਕ 14 ਅਕਤੂਬਰ 2025 ਨੂੰ ਫਗਵਾੜਾ ਵਿਖੇ ਈਸਟਵੁੱਡ ਵਿਲੇਜ ਹੈ ਜਿਹੜਾ, ਉੱਥੇ ਕੁਝ ਚਾਰ ਪੰਜ ਲੜਕਿਆਂ ਦੇ ਗਰੋਹ ਵੱਲੋਂ ਗੋਲੀਆਂ ਚਲਾਈਆਂ ਗਈਆਂ ਸੀ ਤੇ ਉੱਥੇ ਇੱਕ ਸਿਕਿਉਰਿਟੀ ਗਾਰਡ ਜਿਹੜਾ ਤੈਨਾਤ ਸੀ, ਉਹਨੂੰ ਗੋਲੀ ਲੱਗੀ ਸੀ, ਜਿਹਦਾ ਕਿ ਬਾਅਦ ਵਿੱਚ ਇੰਜਰੀਜ਼ ਨੂੰ ਉਹ ਸਸਟੇਨ ਕਰ ਗਿਆ ਤੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਪਰ ਇਹ ਘਟਨਾ ਕਾਫੀ ਸਨਸਨੀਖੇਜ਼ ਸੀ ਤੇ ਇਸ ਵਿੱਚ ਮੈਕਸਿਮਮ ਅਰੈਸਟ ਪੁਲਿਸ ਵੱਲੋਂ ਆਲਰੇਡੀ ਕੀਤੀਆਂ ਗਈਆਂ ਸੀ। ਇਹਦੇ ਵਿੱਚ ਜਿਹੜਾ ਕੀ ਪਰਸਨ ਹੈ, ਉਹ ਹੱਲੇ ਤੱਕ ਉਹਦੀ ਅਰੈਸਟ ਪੈਂਡਿੰਗ ਸੀ ਤੇ ਪੁਲਿਸ ਵੱਲੋਂ ਇੱਕ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ। ਰੋਹਿਤ ਵਰਮਾ ਏਲੀਅਸ ਰਾਜ ਵਰਮਾ, ਇਹਨੂੰ ਪੁਲਿਸ ਵੱਲੋਂ ਐਪਰੀਹੈਂਡ ਕੀਤਾ ਗਿਆ ਹੈ ਤੇ ਇੱਕ 32 ਬੋਰ ਦਾ ਕੰਟਰੀ ਮੇਡ ਪਿਸਟਲ ਤੇ ਚਾਰ ਜ਼ਿੰਦਾ ਰਾਉਂਡ ਇਹਦੇ ਵਿੱਚ ਪੁਲਿਸ ਵੱਲੋਂ ਬਰਾਮਦ ਕੀਤੇ ਗਏ ਹਨ।
ਤੇ ਇਹਨਾਂ ਦੇ ਹੋਰ ਵੀ ਸਾਥੀਆਂ ਦੀ ਭਾਲ ਸਾਡੇ ਵੱਲੋਂ ਕੀਤੀ ਜਾ ਰਹੀ ਹੈ, ਜੋ ਇਸ ਇਨਸੀਡੈਂਟ ਦੇ ਵਿੱਚ ਚਾਹੇ ਨਾ ਇਨਵੋਲਵ ਹੋਣ, ਜਿਨ੍ਹਾਂ ਕਰਕੇ ਇਹਨਾਂ ਸਾਡੇ ਫਗਵਾੜਾ, ਜਲੰਧਰ, ਲੁਧਿਆਣਾ ਦੇ ਏਰੀਆ ਦੇ ਵਿੱਚ ਇਹਨਾਂ ਦੇ ਗਿਰੋਹ ਵੱਲੋਂ ਕਈ ਵਾਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕੀਤੀਆਂ ਜਾਂਦੀਆਂ ਤੇ ਹੋਰ ਵੀ ਕਈ ਕੇਸਿਸ ਦੇ ਵਿੱਚ ਇਹ ਲੋਕ ਨਾਮਜ਼ਦ ਰਹੇ।
ਮੈਮ, ਕਿੰਨੀਆਂ ਗੋਲੀਆਂ ਇਹਨਾਂ ਨੇ ਚਲਾਈਆਂ ਸੀ ਉੱਥੇ?
ਉੱਥੇ ਉਸ ਵੇਲੇ ਦੋ ਫਾਇਰ ਹੋਏ ਸੀ ਤੇ ਪਰ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਇੱਕ ਸਿਕਿਉਰਿਟੀ ਗਾਰਡ ਦੇ ਗੋਲੀ ਲੱਗੀ ਸੀ।
ਕਿੰਨੇ ਸਮੇਂ ਬਾਅਦ ਫੜਿਆ ਗਿਆ ਜੀ ਇਹ?
ਇਹ ਫੜਿਆ ਗਿਆ ਜੀ 2 ਮਹੀਨੇ ਬਾਅਦ। ਬਾਕੀ ਇਹਨਾਂ ਦੇ ਜਿੰਨੇ ਸਾਥੀ ਸੀ, ਇਹ ਉਦੋਂ ਹੀ ਨਾਲ ਦੀ ਨਾਲ ਪੁਲਿਸ ਵੱਲੋਂ ਅਰੈਸਟ ਕਰ ਲਏ ਗਏ ਸੀ।
ਮੈਮ, ਕਿੱਥੇ ਰਹੇ 2 ਮਹੀਨੇ?
ਇਹਨੇ ਇਸ ਤੋਂ ਬਾਅਦ ਕੁੱਲੂ ਦੇ ਵਿੱਚ ਵੀ ਵਾਰਦਾਤ ਕੀਤੀ ਹੈ ਤੇ ਆਪਣੇ ਏਰੀਆ ਦੇ ਇਹ ਹਿਮਾਚਲ ਵੱਲ ਕਾਫੀ ਰਿਹਾ ਹੈ ਤੇ ਹਰਿਆਣਾ, ਦਿੱਲੀ, ਕਾਫੀ ਜਗ੍ਹਾ ਤੋਂ ਘੁੰਮ ਫਿਰ ਕੇ ਪੁਲਿਸ ਤੋਂ ਦੌੜਿਆ ਹੋਇਆ ਸੀ ਤੇ ਫਾਈਨਲੀ ਅਸੀਂ ਇਹਨੂੰ ਹਿਮਾਚਲ ਤੋਂ ਅਰੈਸਟ।